ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਫਰੀਦਕੋਟ ਦੀ ਮਾਡਲ ਜੇਲ੍ਹ ਅਕਸਰ ਹੀ ਚਰਚਾ ਦਾ ਵਿਸ਼ਾ ਬਣੀ ਰਹਿੰਦੀ ਹੈ। ਇੱਕ ਵਾਰ ਫਿਰ ਫਰੀਦਕੋਟ ਦੀ ਮਾਡਲ ਜੇਲ੍ਹ ਦੇ ਵਿੱਚੋਂ ਇੱਕ ਸੌ ਪਚੱਤਰ ਗ੍ਰਾਮ ਦੇ ਕਰੀਬ ਨਸ਼ੀਲਾ ਪਾਊਡਰ ਬਰਾਮਦ ਕੀਤਾ ਗਿਆ, ਜਿਸ ਦੇ ਤਹਿਤ ਦੋ ਹਵਾਲਾਤੀਆਂ ਅਤੇ ਇੱਕ ਹੋਮਗਾਰਡ ਦੇ ਮੁਲਾਜ਼ਮ ਉੱਤੇ ਕਾਰਵਾਈ ਕੀਤੀ ਗਈ ਹੈ। ਤੁਸੀਂ ਸੁਣੋ ਇਸ ਮੌਕੇ ਹੋਰ ਕੀ ਵਧੇਰੇ ਜਾਣਕਾਰੀ ਸਾਂਝੀ ਕੀਤੀ ਐਸਪੀ ਜਸਮੀਤ ਸਿੰਘ ਨੇ।
ਜੀ ਕਿ ਬੀਤੇ ਦਿਨ ਸਾਨੂੰ ਜਿਹੜੇ ਜੇਲ੍ਹ ਵਾਲੇ ਆਪਣੇ ਸੁਪਰਡੈਂਟ ਸਾਹਿਬ ਦਾ ਇੱਕ ਪੱਤਰ ਆਇਆ ਸੀ, ਉਹਨਾਂ ਨੇ ਚੈਕਿੰਗ ਕੀਤੀ ਸੀ, ਜਿਹੜੀ ਅਕਸਮਾਤ ਚੈਕਿੰਗ ਆਪਾਂ ਜੇਲ੍ਹ 'ਚ ਕਰਦੇ ਹਾਂ, ਤੇ ਉਸੇ ਚੈਕਿੰਗ ਦੌਰਾਨ ਉਹਨਾਂ ਨੂੰ ਜਿਹੜੇ ਵਿਅਕਤੀ ਹੈਗੇ ਨੇ ਦੋ ਉੱਥੇ ਦੇ ਇਨਮੇਟ ਹੈਗੇ ਨੇ, ਉਹਨਾਂ ਕੋਲ ਤਕਰੀਬਨ ਇੱਕ ਸੌ ਪਝੱਤਰ ਗ੍ਰਾਮ ਉਹਨਾਂ ਨੂੰ ਚਿੱਟਾ ਮਿਲਿਆ ਹੈ। ਜਿਸ ਦੇ ਸਾਲ ਦੇ ਉਹਨਾਂ ਨੇ ਸਾਨੂੰ ਪੱਤਰ ਲਿਖਿਆ ਸੀ, ਉਹਦੇ 'ਚ ਉਹਨਾਂ ਨੇ ਦੋ ਜਿਹੜੇ ਇਨਮੇਟਸ ਹੈ, ਇੱਕ ਕੋਈ ਉੱਥੇ ਦਾ ਮੁਲਾਜ਼ਮ ਹੈਗਾ ਜਿਹੜਾ ਜੇਲ੍ਹ 'ਚ ਪਹਿਲਾਂ ਲੱਗਾ ਹੋਇਆ ਸੀ, ਉਹਦੇ ਖਿਲਾਫ ਕਾਰਵਾਈ ਕਰਨ ਨੂੰ ਆਖਿਆ, ਜਿਸ ਦੇ ਚੱਲਦੇ ਅਸੀਂ ਐਨ ਡੀ ਪੀ ਐਸ ਐਕਟ ਦਾ ਤੇ ਜੇਲ੍ਹ ਐਕਟ ਦੀਆਂ ਧਾਰਾਵਾਂ ਦੇ ਹੇਠ ਪਰਚਾ ਦਰਜ ਕਰਕੇ ਤੇ ਅਗਲੀ ਕਾਰਵਾਈ ਅਹ, ਲ- ਲੈ ਕੇ ਆ ਰਹੇ ਹਾਂ।
ਜੇਲ੍ਹ ਦੇ ਵਿੱਚ ਜਿਹੜਾ ਸੀ ਹਵਾਲਾਤੀ ਸੀ ਜਿਹਨਾਂ ਨੂੰ ਫੜੀ ਗਈ ਹੈ?
ਜੀ ਜੀ ਉਹ ਅੰਦਰ ਉਹ, ਅੰਦਰ ਹਵਾਲਾਤੀ ਸੀ, ਹਾਂਜੀ ਹਾਂਜੀ, ਜੇਲ੍ਹ 'ਚ ਹੀ ਸਨ ਐਨ ਡੀ ਪੀ ਐਸ ਐਕਟ ਦੇ ਕੇਸ 'ਚ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਉੱਤੇ ਜਿਹੜੇ ਆਉਣਗੇ?
ਹੁਣ ਜੀ ਅਸੀਂ ਉਹ ਜਿਹੜੇ ਅੰਦਰ ਨੇ ਉਹਨਾਂ ਦਾ ਤਾਂ ਅਸੀਂ ਪ੍ਰੋਡਕਸ਼ਨ ਵਾਰੰਟ ਲੈ ਕੇ ਉਹਨਾਂ ਨੂੰ ਪੁੱਛਗਿੱਛ ਕਰਾਂਗੇ ਕਿ ਇਹ ਕਿੱਥੇ ਉਹਨਾਂ ਨੂੰ ਜੇਲ੍ਹ ਤੱਕ ਕਿੱਦਾਂ ਪਹੁੰਚਿਆ, ਹੋਰ ਨੈਟਵਰਕ ਕਿਹੜਾ ਹੈਗਾ, ਤੇ ਫਿਰ ਹੀ ਉਸ ਤੋਂ ਪਿੱਛੇ ਸਾਨੂੰ ਜਿਹੜੇ ਹੋਰ ਇਹਦੇ ਨਾਲ ਤਾਰ ਜੁੜੇ ਹੈਗੇ ਜਾਂ ਵਿਅਕਤੀ ਜੁੜੇ ਉਹਨਾਂ ਦਾ ਪਤਾ ਲੱਗੇਗਾ।
ਤੇ ਜਿਹੜਾ ਮੁਲਾਜ਼ਮ ਸੀਗਾ ਨਾਲ, ਉਹਦੀ ਅਰੈਸਟ ਪੈ ਗਈ?
ਉਹਨੂੰ ਅਸੀਂ ਲੈ ਹਾਂਜੀ ਐਪਰੀਹੈਂਡ ਕਰ ਲਿਆ, ਉਹਦੇ ਤੋਂ ਪੁੱਛ ਪੜਤਾਲ ਜਾਰੀ ਹੈ।